ਗਿਆ। ਗੱਲਬਾਤ ਕਰਦੇ ਆ ਉਹਨਾਂ ਦੇ ਪਰਿਵਾਰ ਵੱਲੋਂ ਧਰਨਾ ਦਿੱਤਾ ਗਿਆ ਕਿਉਂਕਿ ਜਿੰਨੀ ਦੇਰ ਕਹਿੰਦੇ ਇਹ ਪੂਰੇ ਅਕਿਊਜ਼ ਜੋ ਮੁਲਜ਼ਮ ਹੈ ਉਸ ਫੜੇ ਨਹੀਂ ਜਾਂਦੇ ਤਦ ਤੱਕ ਇਹ ਧਰਨਾ ਨਹੀਂ ਚੁੱਕਿਆ ਜਾਵੇਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਆਂਟੀ, ਕੀ ਕਹਿਣਾ ਚਾਹੋਗੇ? ਧਰਨੇ ਤੇ ਬੈਠੇ ਹੋ ਤੁਸੀਂ ਇਸ ਟਾਈਮ
ਹਾਂ ਸ- ਮੈਂ ਕੀ ਬੋਲਾਂ, ਮੇਰੇ ਮੇਰੇ ਬੱਚੇ ਨੂੰ ਇਨਸਾਫ ਚਾਹੀਏ। ਏਸੀ ਸਾਹਿਬ ਅਗਰ ਇਨਸਾਫ ਮੈਨੂੰ ਦੇਣਾ ਚਾਹੁੰਦੇ ਤਾਂ ਦੇ ਦਿਓ, ਨਹੀਂ ਤਾਂ ਮੈਂ ਧਰਨਾ ਬਸਤੀ ਚੌਕ ਜਾ ਕੇ ਲਾਵਾਂਗੀ। ਮੇਰੇ ਬੱਚੇ ਨੂੰ ਇਨਸਾਫ ਦੇ ਦਿਓ ਏਸੀ ਸਾਹਿਬ, ਜਿੱਥੇ ਵੀ ਹੈਗੇ ਧੱਕਾ ਸਾਈ ਕਰਦੇ ਪਏ ਹੋ ਤੁਸੀਂ ਸਾਰੇ ਮੇਰੇ ਗਰੀਬ ਦੇ ਨਾਲ। ਮੈਨੂੰ ਇਨਸਾਫ ਚਾਹੀਏ ਏਸੀ ਸਾਹਿਬ। ਮੁਰਦਾਬਾਦ ਟਿੱਬਾ ਰੋਡ ਮੁਰਦਾਬਾਦ।
ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਮੁਰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ ਕਿ ਸਾਨੂੰ ਇਨਸਾਫ ਚਾਹੀਦਾ ਹੈ। ਸਾਡਾ ਬੱਚਾ ਜੋ ਮਰ ਗਿਆ, suicide ਕੀਤਾ, ਬਟ ਉਹਦੇ ਪਿੱਛੇ ਕੋਈ ਕਾਰਨ ਸੀਗਾ ਜਿਸ ਕਰਕੇ ਜੋ ਮੁਲਜ਼ਮ ਸੀਗੇ ਇਸ ਪਿੱਛੇ ਉਹਨਾਂ ਨੂੰ ਪਕੜਿਆ ਜਾਵੇ। ਇਹਦੇ ਚੋਂ ਦੱਸਿਆ ਜਾ ਰਿਹਾ ਵੀ ਇੱਕ ਮੁਲਜ਼ਮ ਹੈ, ਉਸ ਨੂੰ ਪਕੜਿਆ ਗਿਆ ਹੈ, ਬਾਕੀ ਦੋ ਅਜੇ ਤਿੰਨ ਹੋਰ ਨੇ, ਉਹਨਾਂ ਨੂੰ ਪਕੜਨਾ ਬਾਕੀ ਹੈ, ਜਿਨ੍ਹਾਂ ਕਰਕੇ ਇਸ ਧਰਨਾ ਲਗਾਇਆ ਗਿਆ। ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਇਹਨਾਂ ਨੇ ਕਹਿਣਾ ਹੈ ਕਿ ਅਸੀਂ ਪੂਰਾ ਰੋਡ ਜਾਮ ਕਰਾਂਗੇ, ਧਰਨਾ ਵੀ ਦੇਵਾਂਗੇ। ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨ- ਮਣੀ ਹੈ ਜੀ, ਨਰੇਸ਼ ਕੁਮਾਰ ਹੈ ਜੀ।
ਅ, ਅੱਜ ਥਾਣੇ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ ਕੀ ਕਾਰਨ ਮੰਨਦੇ ਹੋ ਸਰ ਧਰਨਾ ਲਗਾਉਣ ਦਾ?
ਹਾਂਜੀ। ਇਹ ਸਰ ਧਰਨੇ ਦਾ ਤਾਂ ਕਾਰਨ ਇਹ ਆ ਕਿ police ਪ੍ਰਸ਼ਾਸਨ ਜਿਹੜਾ ਉਹਨਾਂ ਦਾ ਮੇਨ ਬੰਦਾ, ਮਤਲਬ ਜਾਂ ਬਾਊ ਜਾਂ ਉਹਨਾਂ ਦਾ ਬੇਟਾ, ਇੱਕ ਚੱਕ ਲੈਣ, ਉਸ ਤੋਂ ਬਾਅਦ ਇਹ ਧਰਨਾ ਚੱਕਿਆ ਜਾਊਗਾ। ਮੇਨ ਮੰਗ ਇਹੀ ਹੈ ਕਿ ਉਹਨਾਂ ਦਾ ਬੇਟਾ ਜਾਂ ਉਹ ਬਾਊ ਇੱਕ ਚੱਕ ਲਓ ਬਸ।
ਹੁਣ ਐਸਐਚਓ ਵੱਲੋਂ ਕੀ ਕਿਹਾ ਗਿਆ ਸਾਹਿਬ
ਐਸਐਚਓ ਸਾਹਿਬ ਦੇ ਵੱਲੋਂ ਇਹ ਕਿਹਾ ਜਾ ਰਿਹਾ, ਐਸਐਚਓ ਸਾਹਿਬ ਤੇ ਕੋਤਵਾਲੀ ਦੀ police ਸਵੇਰ ਤੋਂ ਲੈ ਕੇ ਸ਼ਾਮ ਤੱਕ ਰੇਡ ਕਰ ਰਹੀ ਆ। ਕੱਲ ਸ਼ਾਮ ਦੇ ਲੱਗੇ ਹੋਏ ਆ, ਰੇਟਾਂ ਤੇ ਰੇਟਾ, ਰੇਡ ਤੇ ਰੇਡ ਕਰ ਰਹੇ ਆ। ਇਹਨਾਂ ਦੀਆਂ ਟੀਮਾਂ ਵੀ ਅਲੱਗ-ਅਲੱਗ, ਲੋਕੇਸ਼ਨਾਂ ਵੀ ਜੋ ਜੋ ਉਹਨਾਂ ਨੂੰ ਆ ਰਿਹਾ, ਜਿੱਥੇ ਜਿੱਥੇ ਵੀ ਉਹਨਾਂ ਨੇ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਰੇਡ ਨਹੀਂ ਕੀਤੀ, ਜਿੱਥੇ ਉਹਨਾਂ ਨੂੰ ਪਤਾ ਨਹੀਂ ਲੱਗਿਆ। ਇਹ ਰੇਡ ਤੇ ਰੇਡ ਕਰ ਰਹੇ। ਇਹਨਾਂ ਦੀਆਂ ਟੀਮਾਂ 6 ਬਣੀਆਂ ਹੋਈਆਂ ਨੇ, 6 ਦੀਆਂ 6 ਟੀਮਾਂ ਰੇਟਾਂ ਕਰ ਰਹੀਆਂ ਨੇ।
ਹੁਣ ਕਿੰਨੇ ਟਾਈਮ ਤੋਂ ਧਰਨੇ ਤੇ ਬੈਠੇ ਹੋ ਤੁਸੀਂ ਇਸ
ਇਹ ਧਰਨੇ ਤੇ ਡੇਢ ਕੁ ਘੰਟਾ ਹੋ ਗਿਆ ਜੀ, ਡੇਢ ਤੋਂ 2 ਘੰਟੇ ਹੋ ਗਏ ਧਰਨੇ ਤੇ ਬੈਠੇ ਹੋਏ ਆ।
ਅਗਲੀ ਰਣਨੀਤੀ ਕੀ ਹੋ ਸਕਦੀ ਤੁਹਾਡੀ?
ਅਗਲੀ ਰਣਨੀਤੀ ਇਹੀ ਹੈ ਜੀ ਕਿ ਉਹ ਬੰਦੇ ਫੜੇ ਜਾਣ ਤਾਂ ਧਰਨਾ ਚੁੱਕ ਲਈਏ, ਨਹੀਂ ਤਾਂ ਇਹ ਧਰਨਾ ਲੱਗਾ ਰਹੂਗਾ ਜੀ।
ਤਾਂ ਤੁਸੀਂ ਪ੍ਰਸ਼ਾਸਨ, police ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
police ਪ੍ਰਸ਼ਾਸਨ ਤੋਂ ਤਾਂ ਇਹੀ ਬੇਨਤੀ ਹੈ ਜੀ, ਬਸ ਜਿੰਨੀ ਜਲਦੀ ਆ ਉਹਨਾਂ ਦਾ ਬੇਟਾ ਜਾਂ ਬਾਊ ਜਾਂ ਦੋਨੋਂ ਫੜ ਲੈਣੇ ਜਾਣ, ਤਾਂ ਸਾਡੀ ਹੋਰ ਕੋਈ ਮੰਗ ਨਹੀਂ ਹੈ।
ਸੋ ਦੋਸਤੋ, ਥਾਣੇ ਦੇ ਐਸਐਚਓ ਭਗਤਵੀਰ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਉਹਨਾਂ ਦਾ ਇਸ ਧਰਨੇ ਨੂੰ ਲੈ ਕੇ, ਇਸ suicide ਨੂੰ ਲੈ ਕੇ। ਧਰਨਾ ਦਿੱਤਾ ਗਿਆ ਵਾ ਪਰਿਜਨਾਂ ਵੱਲੋਂ, ਲੋਕਾਂ ਵੱਲੋਂ, ਪਰਿਵਾਰ ਵੱਲੋਂ, ਕੀ ਕਹਿਣਾ ਚਾਹੋਗੇ ਸਰ?
ਹੂੰ ਹੂੰ ਅ, ਕੁਛ ਨਹੀਂ ਬ੍ਰਦਰ, ਕੱਲ ਜੋ suicide ਕੀਤਾ ਸੀ ਉੱਤੇ police ਨੇ ਪਰਚਾ ਦਰਜ ਕਰਤਾ ਸੀ 108 ਬੀਐਨਐਸ ਦੇ ਤਹਿਤ, ਜਿਸ ਦੇ ਪੰਜ ਦੋਸ਼ੀ ਸੀ, ਇੱਕ ਚੋਂ ਇੱਕ ਅਰੈਸਟ ਵੀ ਕੀਤਾ ਗਿਆ ਤੇ ਬਾਕੀ ਨੂੰ ਫੜਨ ਚ ਆਪਾਂ police ਰੇਡ ਕਰ ਰਹੀ ਹੈ, ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣਗੇ।
ਤੇ ਸਰ ਕਹਿੰਦੇ ਜੇ ਜਲਦੀ ਕਾਰਵਾਈ ਨਾ ਕੀਤੀ ਤਾਂ ਅਸੀਂ ਧਰਨਾ ਵੀ ਦੇਵਾਂਗੇ ਹੋਰ ਵੀ ਜਾਮ ਵੀ ਕਰਾਂਗੇ
ਨਹੀਂ ਕਾਰਵਾਈ ਤਾਂ ਬ੍ਰਦਰ ਕੱਲ ਹੀ ਕਰਤੀ ਸੀ ਜਦੋਂ ਸਟੇਟ।
ਉਹ ਗੱਲਬਾਤ ਕੀਤੀ ਇਹਨਾਂ ਦੇ ਪਰਿਵਾਰ ਮੈਂਬਰਸ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਧਰਨਾ ਉਨੀ ਦੇਰ ਲੱਗਿਆ ਰਹੇਗਾ ਜਿੰਨੀ ਦੇਰ ਉਹਨਾਂ ਦੇ ਮਾਲਕ ਸੀ ਜਾਂ ਉਹਨਾਂ ਦੇ ਕਿਸੇ ਬੇਟੇ ਨੂੰ ਜਾਂ ਉਹਨਾਂ ਨੂੰ ਕਿਸੇ ਨੂੰ ਪਕੜਿਆ ਨਾ ਜਾਵੇ ਤੇ ਉਹਨਾਂ ਤੇ ਐਫ ਆਈ ਆਰ ਨਾ ਦਰਜ ਹੋਵੇ। ਸੋ ਦੋਸਤੋ, ਹੋਰ ਇਸ ਤਰ੍ਹਾਂ ਅਪਡੇਟਸ ਲੈ ਕੇ ਆਉਂਦੇ ਰਵਾਂਗੇ, ਦੇਖਦੇ ਰਹੋ Khabari Lal TV. ਕੈਮਰਾਮੈਨ ਬੱਲੂ ਦੇ ਨਾਲ ਮੈਂ ਗੁਰਪ੍ਰੀਤ ਸਿੰਘ।